ਚੱਲੇ ਆ ਗਾਇਸ ਵੀਰੇ ਜ਼ੀਰਕਪੁਰ, ਤੇ ਤੁਹਾਨੂੰ ਪਤਾ ਵੀਰੇ ਆਪਾਂ ਕਿੱਥੇ ਚੱਲੇ ਆ?
ਹਾਂਜੀ, ਜੀਰਕਪੁਰ।
ਇਹ, ਇਹ ਤੇਰੇ ਜਿਹੜੇ ਪੈਰ ਨੇ ਮੇਰੇ ਵੱਲ ਨੂੰ ਕਰ, ਮੈਂ ਉਹਨਾਂ ਨੂੰ ਬੇਟਾ ਚੁੰਮਾ।
ਤੇ ਮੀਆਂ ਹਜੀ ਅਲੀ ਖਾਨ ਜੀ ਦੀ ਆਈਡੀ ਦੇ ਰਹੀ ਹਾਂ, ਸਾਰੇ ਜਾ ਕੇ ਨਾਲ ਕੰਟੈਕਟ।
ਹਰਾਮਜ਼ਾਦੇ ਤੂੰ।
ਸਕਦੇ ਨੇ ਯਾ ਜਿਨ੍ਹਾਂ ਨੇ ਜ਼ਿੰਦਗੀ 'ਚ ਮੱਲਾਂ ਮਾਰੀਆਂ ਨੇ, ਰਿਸਕ ਲਿੱਤੇ ਨੇ ਤੇ ਬਿਜ਼ਨਸ ਕੀਤੇ ਨੇ।
ਬੋਲੋ ਬੋਲੋ, ਮੰਮੀ ਪਾਪਾ ਪਾਪਾ।
बोलने के लिए दो किलो चावल, तीन किलो चीनी और पाँच किलो आटा दिया था। ये सब बोलने के लिए, क्योंकि उन्हें फेमस होना।
ਭੰਗ ਵਾਲੇ ਚੌਲ ਬਣਾਉਣੇ ਅੱਜ ਆਪਾਂ। ਉਹ ਬਣਾਈਏ ਜੀ ਭੰਗ ਵਾਲੇ ਚੌਲ।
ਸ਼ਰਮ ਨਹੀਂ ਆ ਰਹੀ?
ਲੋਸੇ ਉਠਾ, ਇੱਥੇ ਦੇ ਕੰਮ ਖਤਰੇ ਵਾਲਾ ਹੀ ਆ।
ਹਾਂਜੀ ਮਿੱਤਰੋ, ਮੈਂ ਹਾਂ ਤੁਹਾਡਾ ਬੁੱਲਾ ਤੇ ਅੱਜ ਦੇਣਾ ਇਹਨਾਂ ਭੈਣ ਚੋਦਾਂ ਨੂੰ ਲੁੱਲਾ। ਅੱਜ ਦੀ ਵੀਡੀਓ 'ਚ ਬਹੁਤ ਹੀ ਜ਼ਿਆਦਾ ਗਾਲਾਂ ਦਾ ਪ੍ਰਯੋਗ ਕੀਤਾ ਗਿਆ, ਇਸ ਕਰਕੇ ਕੰਨਾਂ ਨੂੰ ਹੈੱਡਫੋਨ ਜ਼ਰੂਰ ਲਾਇਓ। ਕੱਟੇ ਵੱਛੇ ਕੁੱਤੀ ਖਾਣੇ ਬੰਦਿਆਂ ਤੋਂ ਬਾਅਦ ਆ ਜਾਂਦੀ ਹੈ ਇਹ ਵਾਲੀ ਪ੍ਰਜਾਤੀ ਕਰਨ ਜਗਪ੍ਰੀਤ। ਇਹ ਭੈਣ ਜੀ ਜਗਪ੍ਰੀਤ ਨਹੀਂ, ਇਹ ਹੋਣੀ ਚਾਹੀਦੀ ਹੈ ਹਗਪ੍ਰੀਤ।
ਬਕਚੋਦੀ ਮਤ ਕਰ ਲੋਲੇ।
ਅਮ ਓਕੇ, ਇਹ ਕਰਦੇ ਨੇ ਹਜੀ ਨੂੰ ਪ੍ਰਮੋਟ ਤੇ ਇਹਨਾਂ ਨੂੰ ਦੇਣੇ ਆ ਲਾਨਤ ਠੋਕ ਕੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, I hope ਸਾਰੇ ਦਿਨ
ਬੋਲਣੀ ਪੰਜਾਬੀ ਤੇ ਪ੍ਰਮੋਟ ਕਰਨਾ ਹਜੀਆਂ ਨੂੰ, ਇਹਨਾਂ ਦੀ ਬੌਂਡ ਮਾਰਨੇ ਲਾ ਕੇ ਲਾਨਾਂ ਤੇ ਖਜੀਆਂ ਨੂੰ।
ਕੈਸਾ ਕੈਸਾ?
ਹਰ ਕਿਸੇ ਦੀ ਲਾਈਫ 'ਚ ਪ੍ਰੋਬਲਮ ਚੱਲਦੀ ਹੁੰਦੀ ਹੈ, ਜਿਵੇਂ ਲਵ ਤੋਂ ਲੈ ਕੇ ਤੁਸੀਂ ਲਵ ਮੈਰਿਜ ਕਰਾਉਣਾ ਚਾਹੁੰਦੇ ਹੋ, ਲਵ ਮੈਰਿਜ ਨਹੀਂ ਹੋ ਰਹੀ, ਹਜੇ ਮੈਰਿਜ ਰੋਡ ਚੌਕ ਜੀ ਹੈ।
ਸਵੇਰੇ ਸਵੇਰੇ ਦੰਦੀ ਕੁੱਟ ਕੇ ਥੱਕੇ ਪਏ ਆ ਤੇ ਇਹਨਾਂ ਦੀਆਂ ਭੈਣ ਚੋਦਾਂ ਦੀਆਂ ਚਵਲਾਂ ਸੁਣ ਸੁਣ ਕੇ ਅੱਕੇ ਪਏ ਆ। ਹੁਣ ਆਪਣੇ ਪਿਓ ਹਜੀ ਦਾ ਕਿਸੇ ਨੂੰ ਨੰਬਰ ਦੱਸਦੀ ਏ, ਸੋਸ਼ਲ ਮੀਡੀਆ ਤੇ ਪ੍ਰਮੋਟ ਕਰਦੀ ਏ। ਇਹੋ ਜਿਹੇ ਭੈਣ ਚੋਦਾਂ ਦੀਆਂ ਗੱਲਾਂ 'ਚ ਬਿਲਕੁਲ ਨਾ ਆਓ, ਇਹ ਸਾਲੇ ਕੁੱਤੇ ਦੇ ਕੁੱਤੇ ਹੀ ਰਹਿਣਗੇ।
ਬ੍ਰੇਕਅਪ ਹੋ ਚੁੱਕਿਆ ਹੈ, ਤੁਸੀਂ ਰਿਸ਼ਤੇ ਪਾਉਣਾ ਚਾਹੁੰਦੇ ਹੋ ਤਾਂ ਮੈਂ ਨੀਚੇ ਮੀਆਂ ਹਜੀ ਅਲੀ ਖਾਨ ਜੀ ਦੀ ਆਈਡੀ ਦੇ ਰਹੀ ਹਾਂ।
ਉਹ ਤੇ ਹੀ ਮਈਆਂ ਹਜੀ ਕੋਲ ਜਾ ਕੇ ਆਪਣੀ ਬੁੰਡ ਮਰਾ।
ਸਾਰੇ ਜਾ ਕੇ ਨਾਲ ਕੰਟੈਕਟ ਕਰੋ, ਮੈਂ ਨੰਬਰ ਵੀ ਦੇ ਰਹੀ, ਤੁਸੀਂ ਨੰਬਰ ਤੇ ਨਾਲ ਕਾਲ ਵੀ ਕਰ ਸਕਦੇ ਹੋ। ਬਹੁਤ ਹੀ ਵਧੀਆ ਨਾਲ ਕੰਮ ਆ, ਜੇ ਤੁਸੀਂ ਬਾਹਰ ਵੀ ਜਾਣਾ ਚਾਹੁੰਦੇ ਹੋ, ਤੁਸੀਂ ਉਹ ਵੀ ਜਾ ਸਕਦੇ ਹੋ। Thank you.
ਇਹਨਾਂ ਕੰਜੂਸਾਂ ਨੂੰ ਵੀ ਪਤਾ ਹੈ ਕਿਸੇ ਚੱਜ ਦੇ ਬੰਦੇ ਦੀ ਪ੍ਰਮੋਸ਼ਨ ਇਹਨਾਂ ਨੂੰ ਆਉਣੀ ਨਹੀਂ ਬ੍ਰਾਂਡ ਵਗੈਰਾ ਦੀ, ਤੇ ਇਹਨਾਂ ਨੇ ਇਹੋ ਜਿਹੀਆਂ ਗੰਦੀਆਂ ਪ੍ਰਮੋਸ਼ਨਾਂ ਹੀ ਕਰਕੇ ਪੈਸੇ ਕਮਾਉਣੇ ਨੇ।
ਚੱਲਦੀ ਹੁੰਦੀ ਹੈ, ਜਿਵੇਂ ਲਵ ਤੋਂ ਲੈ ਕੇ ਜਾਂ ਹਸਬੈਂਡ ਵਾਈਫ ਨੋਕ ਚੋਕ ਜੀ ਬੀ ਦਾ ਬ੍ਰੇਕਅਪ ਹੋ ਚੁੱਕਿਆ ਹੈ, ਤੁਸੀਂ
ਇਹਨਾਂ ਦਾ ਕੰਮ ਹੈ ਖੁਦ ਦੀ ਕਿਸ਼ਤੀ ਡੁੱਬੀ ਜਾਣ ਲੱਗੀ ਹੈ ਤੇ ਦੂਜਿਆਂ ਦੀ ਕਿਸ਼ਤੀ ਨੂੰ ਡੁਬਾਉਣ ਨੂੰ ਫਿਰਦੇ ਨੇ। ਤੁਹਾਡੇ ਵਰਗੇ ਕੰਜਰਾਂ ਨੂੰ ਇਹਨਾਂ ਦੀ ਜ਼ਰੂਰਤ ਹੈ, ਸਾਨੂੰ ਨਾ ਦੱਸੋ, ਪਹਿਲਾਂ ਇਹਨੂੰ ਤਾਂ ਠੀਕ ਕਰ ਲੈ।
ਆਏ ਆਏ ਆਏ, ਓ ਲੋ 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 ਲੋ, ਪਪੀਲੇ ਮੋਲ।
ਨਹੀਂ ਹੁਣ ਆਪਣੇ ਪਿਓ ਹਜੀ ਕੋਲ ਨਹੀਂ ਜਾਣਾ? ਭੈਣ ਦੇ ਲੋੜੇ ਖੋਤਿਓ, ਕਿਸੇ ਦੇ ਘਰ ਉਜਾੜਦੇ ਜੇ ਗਰੀਬਾਂ ਦੇ ਇਹੋ ਜਿਹੇ ਪ੍ਰਮੋਸ਼ਨਾਂ ਕਰ ਕਰਕੇ। ਹੁਣ ਕਿੱਥੇ ਗਿਆ ਤੁਹਾਡਾ ਪਾਪਾ ਹਜੀ?
ਸੋਲੂਸ਼ਨ ਪਾਉਣਾ ਚਾਹੁੰਦੇ ਹੋ ਤਾਂ ਮੈਂ ਨੀਚੇ ਪੰਡਤ ਜੀ ਦਾ WhatsApp number ਦੇ ਰਹੀ ਹਾਂ।
ਨਾਲੇ ਉਸੇ ਪੰਡਤ ਨਾਲ ਨਾ ਤੂੰ ਆਪਣੀ ਇੱਕ ਕੋਲੈਬ ਵੀਡੀਓ ਪਾ ਦੇ, ਉਹ ਵੀ ਕਲਰ ਪੀਜੇ ਵਰਗੀ।
ਬਾਤ ਤਾਂ ਸਹੀ ਹੈ।
ਮੈਂ ਇੱਥੇ ਕਿਸੇ ਵੀ ਧਰਮ ਨੂੰ ਹੇਟ ਨਹੀਂ ਕਰਨ ਲੱਗਿਆ, ਮੈਂ ਇਹੋ ਜਿਹੇ ਫੁੱਦੂ ਬੰਦਿਆਂ ਦਾ ਇਲਾਜ ਕਰਨ ਲੱਗਿਆ ਤੇ ਉਹ ਵੀ ਫ੍ਰੀ ਚ। ਜੇਕਰ ਮਿੱਤਰੋ ਇਹਨਾਂ ਗੰਡਵਿਆਂ ਦੇ ਵਿੱਚ ਇੰਨੀਆਂ ਸ਼ਕਤੀਆਂ ਹੁੰਦੀਆਂ ਤੇ ਇਹ ਭੈਣ ਚੋ ਪ੍ਰਮੋਸ਼ਨਾਂ ਨਾ ਕਰਾਉਂਦੇ। ਇਹ ਜਿਹੜੇ ਸਾਲੇ ਪ੍ਰਮੋਸ਼ਨ ਕਰਾਉਣ ਨਾਲ ਬਾਬੇ ਰਹਿੰਦੇ ਨੇ ਤੇ ਸਾਲੇ ਬੌਂਡੂ ਰਹਿੰਦੇ ਨੇ, ਕਿਉਂਕਿ ਇਹਨਾਂ ਨੇ ਠੱਗੀ ਮਾਰ ਕੇ ਬੋਨ ਮਰਾਣੀ ਹੁੰਦੀ ਹੈ।
ਹਵਾ ਠੰਡੀ ਆ, ਸਾਡੀ ਪੱਲੀ ਉੱਡੀ ਜਾਂਦੀ ਇੱਧਰ।
ਕਿੰਨੇ ਕਿੰਨੇ ਨੋਟ ਕੀਤਾ ਕਿ ਉਹ ਪੱਲੀ ਹਿੱਲੀ ਹੈ? ਯਾਰ ਪੱਲੀ ਤੇ ਹਿੱਲੀ ਨਹੀਂ, ਇਹ ਲੱਗਦਾ ਦਿਮਾਗ ਤੋਂ ਹਿੱਲੀ ਹੈ। ਕਦੇ ਭੈਣ ਚੋ ਹੱਗ ਹੁੱਗ ਵੀ ਲਿਆ ਕਰੋ, ਕਿਉਂ ਸਾਲੇ ਬੌਂਡ ਮਾਰੀ ਰੱਖਦੇ ਜੇ ਇੱਥੇ ਟਾਈਮ ਵਲੋਗਾਂ ਦੀ? ਮੈਨੂੰ ਲੱਗਦਾ ਰਾਤ ਨੂੰ ਵੀ ਭੈਣ ਚੋ ਫੋਨ ਨਹੀਂ ਰੱਖਦੇ ਹੋਣਗੇ, ਕਿਉਂਕਿ ਇਹਨਾਂ ਨੂੰ ਪਤਾ ਹੈ ਸਵੇਰੇ ਸਵੇਰੇ ਉੱਠਣਾ ਹੈ ਤੇ ਵਲੋਗ ਪਾਣਾ ਹੈ।
ਤੁਸੀਂ ਵਲੌਗ ਨਾਲ ਬਣੇ ਰਹੋ, ਤੁਹਾਨੂੰ ਲਾਸਟ ਤੇ ਦੱਸਾਂਗੇ, ਠੀਕ ਆ? ਤੇ ਚਲੋ।
ਆਹੋ, ਥੰਬਨੇਲ ਦੇ ਵਿੱਚ ਤੇ ਜਿਵੇਂ ਦਿਖਿਆ ਹੀ ਨਹੀਂਗਾ ਤੁਸੀਂ ਕਿੱਥੇ ਚੱਲੇ ਗਏ। ਭੈਣ ਚੋਦੋ ਕੰਜਰੋ, ਵੇਖ ਤੇ ਲਿਆ ਕਰੋ, ਥੋੜਾ ਦਿਮਾਗ ਹੀ ਲਾ ਲਿਆ ਕਰੋ। ਤੁਸੀਂ ਤੇ ਕਮਲਿਆਂ ਦੀ ਵੀ ਬੁੰਡ ਪਾੜ ਕੇ ਰੱਖੀ ਪਈ ਹੈ।
ਵਲੌਗ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹਨੇ ਨਹੀਂ ਕੀਤਾ। ਪ੍ਰਗਟ ਹੋ ਗਿਆ ਰੈਡੀ।
ਲੋ, ਪਹਿਲਾਂ ਹੀ ਲਾਈਕ ਵਿਊ ਦੇ ਦਿਓ ਇਹਨਾਂ ਨੂੰ। ਉਹ ਭੈਣ ਚੋਦੋ ਕੁਛ ਚੱਜ ਦੀ ਚੀਜ਼ ਤੇ ਵਿਖਾਈ ਦਿੰਦੇ। ਜੇਕਰ ਵਿਖਾਇਆ ਤੇ ਪੱਲੀ ਵਿਖਾਈਏ ਹਿਲਦੀ ਹੋਈ। ਤੇ ਅਸੀਂ ਚੱਲੇ ਹਾਂ ਜੀਰਕਪੁਰ। ਜੀਰਕਪੁਰ ਦੇ ਵਿੱਚ ਕਿੱਥੇ ਚੱਲੇ ਆਂ, ਉਹ ਹਾਲੇ ਤੇ ਕਰ ਨਹੀਂ ਦੱਸਣਾ, ਕਿ ਉਹ ਤੁਹਾਨੂੰ ਦੱਸਦਾ ਤੇ ਤੁਹਾਨੂੰ ਹਾਰਟ ਅਟੈਕ ਆ ਜਾਏਗਾ। ਇੱਕ ਕੰਜਰ ਦੂਜੇ ਕੰਜਰ ਨੂੰ ਹੀ ਮਿਲ ਸਕਦਾ ਹੈ, ਹੋਰ ਕਰ ਕੀ ਸਕਦਾ ਹੈ?
ਵੀਰਾ ਵੀ ਆ ਚੱਲੇ ਆ ਗਾਇਸ ਵੀਰੇ ਜ਼ੀਰਕਪੁਰ। ਤੇ ਤੁਹਾਨੂੰ ਪਤਾ ਵੀਰੇ ਆਪਾਂ ਕਿੱਥੇ ਚੱਲੇ ਆਂ?
ਹਾਂਜੀ, ਜੀਰਕਪੁਰ।
ਪੱਗ ਵਾਲਾ ਬਾਈ ਵੀ ਦੱਸਦਾ ਇਹ ਭੈਣ ਚੋ ਕਿੰਨਾ ਚਵਲਾਂ 'ਚ ਫਸ ਗਿਆ। ਆਪ ਹੀ ਜੀਰਕਪੁਰ ਦਾ ਨਾਮ ਲੈ ਲਿਆ ਤੇ ਆਪ ਹੀ ਪੁੱਛਦੀ ਹੈ ਕਿ ਕਿੱਥੇ ਚੱਲੇ ਆ, ਤੇ ਦੀ ਅੱਜ ਸਰਵਿਸ ਕਰਾਉਣ ਚੱਲੇ ਆ। ਯਾਰ ਕਿੱਡੀ ਹੀ ਬੇਸ਼ਰਮ ਜਨਾਨੀ ਆ ਯਾਰ, ਆਪਣੇ ਹਸਬੈਂਡ ਦੀ ਐਵੇਂ ਕਿਊਟਨੈਸ ਚੈੱਕ ਕਰਨ ਲੱਗੀ ਹੈ। ਉਹ ਭੈਣ ਚੋ ਕੰਜਰ ਅੱਗੋਂ ਗਿੱਬੇ ਪਾ ਕੇ ਵਿਖਾਣ ਲੱਗੇ ਕਿ ਮੈਂ ਅਸਲੀ ਕੰਜਰ ਜਿਉਂਦਾ ਹੈ।
ਤੇ ਪਹੁੰਚ ਗਏ ਹਾਂ ਢਾਬੇ ਤੇ।
ਇਸ ਹੀ ਢਾਬੇ ਤੇ ਮੈਂ ਤੇਰੀ ਜੇਕਰ ਬੌਂਡ ਮਾਰਾਂ ਤੇ ਤੈਨੂੰ ਕਿੱਦਾਂ ਦਾ ਲੱਗੇਗਾ?
God, come on baby. ਇਹ ਕਲਯੁਗ ਦੀ ਨਿਸ਼ਾਨੀ ਹੈ।
ਪਹੁੰਚ ਗਏ ਆ। ਉਹ ਟਰਾਲੀ ਚੱਕੀ ਟਰਾਲੀ ਟਰਾਲੀ ਵੇਖੋ, ਉਹ ਦੇਖੋ।
ਸਿੱਧੀ ਜਾਂਦੀ ਹੈ ਸੜਕ, ਉਹ ਨਹੀਂ ਮੁੜਦਾ।
ਮੈਨੂੰ ਲੱਗਦਾ ਬਿੱਟੂ ਅੱਜ ਅੱਖਾਂ ਦੀ ਜਗ੍ਹਾ ਤੇ ਟੱਟੇ ਲਮਕਾਈ ਫਿਰਦੀ ਆ, ਉਹ ਵੀ ਆਪਣੇ ਹਸਬੈਂਡ ਦੇ, ਤਾਂ ਹੀ ਨਹੀਂ ਵੇਖਦਾ ਇਹਨੂੰ। ਮੈਨੂੰ ਲੱਗਦਾ ਟਰਾਲੀ ਨਾਲ ਚੱਲਣ ਲੱਗਿਆ ਸੀ ਟਰੈਕਟਰ, ਤਾਂ ਹੀ ਟਰਾਲੀ ਚੱਕੀ ਚਲੀ ਆ। ਕੋਈ ਇਹਦੇ ਕੋਲ ਪੁੱਛੇਗਾ ਅਕਲ ਬੜੀ ਕਿ ਭੈਂਸ, ਇਹਨੇ ਕਹਿਣਾ ਭੈਂਸ ਬੜੀ। ਉਹੀ ਕੰਮ ਹੈ ਇਹਦਾ।
ਚਾਕੀ ਮੈਂ ਵੀ, ਮੈਨੂੰ ਵੀ ਬਿਠਾ ਕੀ ਹੋਊਗਾ, ਕੀ ਹੋਊਗਾ ਨਹੀਂ ਤਾਂ।
ਆਹੋ, ਛੋਟਾ ਜਵਾਕ ਤੇ ਰਹਿ ਹੀ ਗਿਆ ਸੀ, ਇਹਨੂੰ ਵੀ ਬਿਠਾ ਲੈ।
मुझे क्रेडिट नहीं चाहिए।
ਇੱਕ ਝੂਟਾ ਲੈਂਦੇ ਪਏ ਝੂਟੇ।
ਇੱਕ ਝੂਟਾ ਮੈਂ ਤੈਨੂੰ ਇੱਥੇ ਬਿਠਾ ਕੇ ਦੇਣਾ ਚਾਹੁੰਦਾ, ਆਇਆ ਬਹਿ ਜਾ।
ਇਹ- ਇਹ ਤੇਰੇ ਜਿਹੜੇ ਪੈਰ ਨੇ ਮੇਰੇ ਵੱਲ ਨੂੰ ਕਰ, ਮੈਂ ਉਹਨਾਂ ਨੂੰ ਬੇਟਾ ਚੁੰਮਾ।
ਉਬਾਸੀ ਸਾਹਿਬ, ਤੁਹਾਡੇ ਵਾਸਤੇ ਤੇ ਮੈਂ ਅਸਲੀ ਚੂਪਾ ਰੱਖਿਆ, ਤੁਸੀਂ ਉਹਨੂੰ ਚੁੰਗੋ। ਪਹਿਲੀ ਵਾਰ ਏਦਾਂ ਦਾ ਸੀਨ ਵੇਖਿਆ ਜਿਹਦੇ ਵਿੱਚ ਵੱਛੇ ਨਾਲ ਇੱਕ ਮੱਝ ਵੀ ਝੂਟੇ ਲੈਣ ਲੱਗੀ ਹੈ। ਖਿੱਚ ਕੇ ਰੱਖੋ ਇੰਨੇ ਫੁੱਦੂ ਕੰਮ।
तो भाई सब्सक्राइब कर दो हमारी बहन।
Thank you, thank you ਵੀਰੇ। ਤੇ ਵੀਰੇ
ਪਹਿਲਾਂ ਨਾ ਦੋਵੇਂ ਇਕੱਠੇ ਹੋ ਗਏ, ਸਾਡੇ ਟੱਟਿਆਂ ਦੀ ਮਾਲਿਸ਼ ਕਰੋ, ਤਾਂ ਹੀ ਚੈਨਲ ਸਬਸਕ੍ਰਾਈਬ ਹੋਏਗਾ।
ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਮੈਨੂੰ ਸੱਚੀ। ਮੈਂ ਬਹੁਤ ਡਰ ਰਹੀ ਸੀਗੀ ਵੀ ਪਤਾ ਨਹੀਂ ਕਿੱਦਾਂ ਦਾ।
देखो देखो, दरिंदगी चेहरे से टपकती है। नंबर एक का कमीना है। छी छी छी, आंखें देखो, नीयत में खोट साफ नजर आता है, हवस से भरी हुई।
ਉਹ ਤੇਰੀ ਕੁੜੀ ਨੂੰ ਜਾਂ ਜਾ ਟੁਰ ਜਾ, ਧੀ ਦੀ ਫੁੱਦੀ ਚ ਲੁੱਲ ਲਈ ਦੀ।
ਪਤਾ ਕਿੱਥੇ ਬੈਠੇ ਆ?
ਲਾਨਤ ਹੈ।
बहन है ना, व्लॉगिंग करती है अच्छी, मैं चाहता हूँ सब्सक्राइब कर दो।
गाइस, व्लॉगिंग करती है अच्छी, पर डाली नहीं इसने आज है कच्ची, ले दो इसको भी काली सी कच्ची।
व्लॉगिंग सिखा रहा हूँ मैं इनको थोड़ी थोड़ी। ਇੱਥੇ ਆ ਜਾਇਆ ਕਰੋ, ਜਦ ਲੱਗੇ ਨਾ ਵਲੌਗ ਨਹੀਂ ਚੱਲ ਰਹੀ, ਇੱਥੇ ਆ ਜਾਇਆ ਕਰੋ।
ਉਹ ਚੱਲ, ਤੇਰੇ ਕੋਲ ਤੇ ਸਾਲਿਆ ਟੈਲੈਂਟ ਹੈਗਾ, ਤੂੰ ਤੇ ਆਪਣੀਆਂ ਦੋ ਦੋ ਘਰ ਵਾਲੀਆਂ ਵਿਖਾ ਕੇ ਵਿਊਜ਼ ਲੈ ਕੇ ਆਈ ਜਾਏਗਾ, ਪਰ ਇਹ ਕੀ ਵਿਖਾਏ?
ਸੈਲੀਬ੍ਰਿਟੀ ਨੂੰ ਮਿਲਣ ਜਾ ਰਹੀਆਂ, ਉਹ ਕੌਣ ਨੇ? ਉਹ ਵੀਰੇ ਹੋਣੀ ਨੇ।
ਅੱਜ ਕੱਲ ਭੈਣ ਚ ਜਿਹੜਾ ਜਿਹੜਾ ਦੋ ਦੋ ਜਨਾਨੀਆਂ ਰੱਖੀ ਫਿਰਦਾ, ਉਹ ਵੀ ਭੈਣ ਚੋ ਸੈਲੀਬ੍ਰਿਟੀ ਬਣਨ ਲੱਗਿਆ। ਯਾਰ, ਮੈਨੂੰ ਵੀ ਦੋ ਵਿਆਹ ਕਰਨੇ ਪੈਣਗੇ, ਪਰ ਇੱਥੇ ਤੇ ਇੱਕ ਹੀ ਔਖਾ ਹੋਇਆ ਪਿਆ। ਅੱਜ ਮਿਲਾਉਂਦੇ ਹਾਂ ਤੁਹਾਨੂੰ ਪੰਜਾਬ ਦੇ ਜੋਨੀ ਸਿੰਸ ਦੇ ਨਾਲ, ਜਿਹੜਾ ਪੰਜਾਬ ਦੇ ਲੋਕਾਂ ਨੂੰ ਵੱਡੇ ਵੱਡੇ ਖਾਬ ਵੇਖਣ ਦੇ ਸੁਪਨੇ ਵੇਚਦਾ ਹੈ, ਉਹ ਵੀ ਭੈਣ ਦਾ ਰੋੜਾ ਠੱਗੀ ਮਾਰ ਕੇ।
ये झूठ है, झूठ है, झूठ है।
ਉਹ ਮੋਦੀ ਚਾਚਾ, ਇਹ ਸੱਚੀ ਗੱਲਾਂ ਨੇ, ਉਹ ਵਿਖਾਨੇ ਤੁਹਾਨੂੰ ਵੀ।
ਆ ਦਿਖਦਾ ਨਾ ਨਜ਼ਾਰਾ, ਚੁਰੰਜਵੀਂ ਫਲੋਰ ਆ, ਬਟ
ਆਹੋ ਸਾਲੇ, ਆਪਣੇ ਪੈਸੇ ਨਾਲ ਜਾਏ ਤੈਨੂੰ ਤਾਂ ਪਤਾ ਲੱਗੇ। ਹੁਣ ਭੈਣ ਦੇ ਲੋੜੇ ਠੱਗੀ ਮਾਰ ਕੇ ਲੋਕਾਂ ਦੇ ਪੈਸੇ ਖਾ ਕੇ ਤੂੰ ਬਣਿਆ ਫਿਰਦਾ ਕ੍ਰਿਪਟੋ ਦਾ ਮਾਸਟਰਮਾਈਂਡ।
ਚੱਲ ਭੋਸੜੀ ਕੇ।
ਰਹਿ ਕ੍ਰਿਪਟੋ ਵਾਲੀ ਸਕਦੇ ਨੇ ਯਾ ਜਿਨ੍ਹਾਂ ਨੇ ਜ਼ਿੰਦਗੀ 'ਚ ਮੱਲਾਂ ਮਾਰੀਆਂ ਨੇ, ਰਿਸਕ ਲਿੱਤੇ ਨੇ ਤੇ ਬਿਜ਼ਨਸ ਕੀਤੇ ਨੇ ਇਹ।
अब देख तू, अब देख तू, अब दे, अब तू गया बेटा, अब तू गया।
ਆਹੋ, ਠੱਗੀ ਮਾਰਨ ਵਾਲਾ ਵੀ ਤੇ ਕੰਮ ਰਿਸਕ ਦਾ ਹੀ ਹੈ, ਕਿਉਂਕਿ ਬਾਅਦ ਤੇ ਛਿੱਤਰ ਵੀ ਤੇ ਪੈ ਸਕਦੇ ਨੇ। ਉਹ ਭੈਣ ਚੋਦ ਆਪਣੇ ਚਾਰ ਕੁ ਜਿਹੜੇ ਵਾਲ ਨੇ ਉਹ ਤੇ ਲਵਾ ਲੈ ਪਹਿਲਾਂ।
ਐਵਰੀਡੇ ਦਾ ਨਜ਼ਾਰਾ, ਐਵਰੀਡੇ ਦਾ ਸੀਨ ਆਪਣਾ। ਅੱਜ ਕੱਲ ਅੱਜ ਕੱਲ ਪੈਸਾ ਹਾਲਾ ਆਈ ਬਹੁਤ ਰਿਹਾ ਆ। ਕਰ ਲੋ ਸ਼ੁਰੂਆਤ ਕਿ ਦਿਹਾੜੀਆਂ ਕਰ ਕਰ ਮਰ ਜਾਣਾ ਆ।
ਜਿਹੜਾ ਬੰਦਾ ਆਪਣੀਆਂ ਮੁੱਛਾਂ ਕਾਲੀਆਂ ਕਰ ਨਹੀਂ ਸਕਦਾ ਤੇ ਉਹ ਭੈਣ ਚੋਦ ਦੂਜਿਆਂ ਨੂੰ ਪੈਸੇ ਕਮਾਉਣ ਵਾਸਤੇ ਕਹਿ ਰਿਹਾ। ਤੂੰ ਕਹਿੰਦਾ ਭੈਣ ਚੋਦ ਤੇਰੇ ਅਸੀਂ ਟੱਟੀ ਚੁੰਮੀਏ ਤੇ ਤੇਰੇ ਥੱਲੇ ਰਹੀਏ। ਉਹ ਭੈਣ ਚੋਦ ਆਪਣੀ ਮਾਂ ਚ ਦਾ।
ऐसे लोगों पे सिर्फ हम लोग हंस सकते हैं।
ਹੁਣ ਗੱਲ ਕਰਨੇ ਬਲਜਿੰਦਰ ਸਿੰਘ ਦੇ ਬਾਰੇ। ਇਹ ਸਾਲਾ ਉਹ ਕੀੜਾ ਹੈ ਜਿਹੜਾ ਨਾਲੀ ਚੋਂ ਨਿਕਲ ਕੇ ਸੜਕ ਤੇ ਆ ਗਿਆ ਤੇ ਨਾਲੀ ਚੋਂ ਜੇਲ੍ਹ 'ਚ।
ये तेरी बहन बोल नहीं सकती थी।
नहीं बोल सकती थी।
हालेलुया।
बोलने लगी।
मेरा यसू यसू, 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 मेरा यसू।
ਨਾਲੇ ਜਿਹੜੇ ਵੀ ਮਿੱਤਰੋ ਬਲਜਿੰਦਰ ਸਿੰਘ ਦੇ ਅੰਧਭਗਤ ਨੇ, ਉਹ ਇਸ ਵੀਡੀਓ ਨੂੰ ਜਰਾ ਧਿਆਨ ਨਾਲ ਵੇਖੋ ਤੇ ਸੁਣੋ। ਫਿਰ ਮੈਂ ਕਹਿਣਾ ਸਾਡੇ ਬਲਜਿੰਦਰ ਸਿੰਘ ਦੀ ਐਵੇਂ ਹੀ ਬੁੰਡ ਮਾਰ ਲਿਖਾ ਮੇਖਾ।
ये ऐसी आज मैं आपको बताने जा रहा हूँ अपनी ज़िंदगी का सच। मेरे को ये सब बोलने के लिए क्या गिफ्ट दिया गया था? मेरी बहन पहले से बोल सकती थी। मेरे को ये सब बोलने के लिए दो किलो चावल, तीन किलो चीनी और पाँच किलो आटा दिया था। ये सब बोलने के लिए, क्योंकि उन्हें फेमस होना था इस वजह से। और इस वीडियो को ज़्यादा शेयर करें।
ਹੁਣ ਜਿਹੜਾ ਵੀ ਬੰਦਾ ਬੋਲੇਗਾ ਕਿ ਇਹ ਵੀਡੀਓ ਫੇਕ ਹੈ, ਉਹਦੀ ਮਾਂ ਦੀ ਫੁੱਦੀ। ਤੇ ਅੱਜ ਦੀ ਵੀਡੀਓ ਕਹਿੰਦੇ ਵੀਡੀਓ ਚੰਗੀ ਲੱਗੇ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਯਾਰ। ਮਿਲਦੇ ਅਗਲੀ ਵੀਡੀਓ ਦੇ ਨਾਲ, ਟੇਕ ਕੇਅਰ, ਬਾਏ ਬਾਏ।
ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ।